ਅਮਰੀਕਾ ਨਿਊਜ਼ ਬੁਲਟਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ।
ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਭਾਰਤੀਆਂ ਦੇ ਖਿਲਾਫ ਟਰੰਪ ਦੀ ਵੱਡੀ ਕਾਰਵਾਈ, ਅਠਾਰਾਂ ਹਜ਼ਾਰ ਭਾਰਤੀ ਕੀਤੇ ਡਿਪੋਰਟ। ਪੀਐਮ Modi ਕਰਨਗੇ ਅਮਰੀਕਾ ਦਾ ਦੌਰਾ, ਬੀਤੇ ਦਿਨ ਡੋਨਲਡ ਟਰੰਪ ਦੇ ਨਾਲ ਕੀਤੀ ਸੀ ਮੁਲਾਕਾਤ। ਭਾਰਤ ਦਾ ਅਮਰੀਕਾ ਤੋਂ ਉੱਠਿਆ ਵਿਸ਼ਵਾਸ, ਤੇਜਸ ਦੇ ਇੰਜਨ ਤੋਂ ਬਾਅਦ ਹੁਣ ਅਪਾਚੇ ਦੀ ਡਿਲੀਵਰੀ ਦੇ ਵਿੱਚ ਹੋਈ ਦੇਰੀ।
ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕਾ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦੇ ਰਿਹਾ ਹੈ। ਅੱਜ ਅਮਰੀਕੀ ਫੌਜੀ ਜਹਾਜ਼ ਸੀ ਸਤਾਰਾਂ ਸੈਨ ਓਨਟਾਰੀਓ ਤੋਂ ਅੰਮ੍ਰਿਤਸਰ ਦੇ ਲਈ ਰਵਾਨਾ ਹੋਇਆ। ਇਹ ਜਹਾਜ਼ ਬੁੱਧਵਾਰ ਸਵੇਰੇ ਅੰਮ੍ਰਿਤਸਰ ਹਵਾਈ ਅੱਡੇ ਤੇ ਪਹੁੰਚੇਗਾ ਤੇ ਇਹ ਉਡਾਨ ਬੁੱਧਵਾਰ ਸਵੇਰੇ ਨੌ ਵਜੇ ਦੇ ਕਰੀਬ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ ਉੱਤੇ ਲੈਂਡ ਹੋਵੇਗੀ। ਇਸ ਤੋਂ ਬਾਅਦ ਇਹਨਾਂ ਭਾਰਤੀਆਂ ਨੂੰ ਉਹਨਾਂ ਦੇ ਘਰ ਭੇਜ ਦਿੱਤਾ ਜਾਵੇਗਾ।
ਮਿਲੀ ਜਾਣਕਾਰੀ ਮੁਤਾਬਕ ਅਧਿਕਾਰੀਆਂ ਨੇ ਦੱਸਿਆ ਹੈ ਕਿ ਸੀ ਸਤਾਰਾਂ ਜਹਾਜ਼ ਪ੍ਰਵਾਸੀਆਂ ਨੂੰ ਲੈ ਕੇ ਭਾਰਤ ਲਈ ਰਵਾਨਾ ਹੋ ਚੁੱਕਿਆ ਹੈ ਤੇ ਡੋਨਲਡ ਟਰੰਪ ਨੇ ਯੂ ਐਸ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਦੇਸ਼ ਨਿਕਾਲੇ ਦਾ ਵਾਅਦਾ ਕੀਤਾ ਸੀ ਅਤੇ U S Immigration and Customs Enforcement ਯਾਨੀ ਕਿ ਆਈ ਸੀ ਈ ਨੇ ਦੇਸ਼ ਨਿਕਾਲੇ ਦੇ ਲਈ ਚਿੰਨ੍ਹਿਤ ਇੱਕ ਸੌ ਪੰਜ ਮਿਲੀਅਨ ਲੋਕਾਂ ਦੇ ਵਿੱਚੋਂ ਲਗਭਗ ਅਠਾਰਾਂ ਹਜ਼ਾਰ ਗੈਰ ਦਸਤਾਵੇਜ਼ੀ ਭਾਰਤੀ ਨਾਗਰਿਕਾਂ ਦੀ ਇੱਕ ਸ਼ੁਰੂਆਤੀ ਸੂਚੀ ਵੀ ਤਿਆਰ ਕਰ ਲਈ ਹੈ। ਦੱਸਿਆ ਵੀ ਜਾ ਰਿਹਾ ਹੈ ਕਿ ਭਾਰਤੀ ਪ੍ਰਵਾਸੀਆਂ ਨੂੰ ਲੈ ਕੇ ਜਾਣ ਵਾਲਾ ਅਮਰੀਕੀ ਹਵਾਈ ਸੈਨਾ ਦਾ ਇਹ ਜਹਾਜ਼ ਅੰਮ੍ਰਿਤਸਰ ਦੇ ਵਿੱਚ ਉਤਰ ਸਕਦਾ ਹੈ। ਹਾਲਾਂਕਿ ਇਸ ਦੀ ਹਜੇ ਤੱਕ ਪੁਸ਼ਟੀ ਤਾਂ ਨਹੀਂ ਹੋਈ, ਪਰ ਖਬਰਾਂ ਇਹੀ ਨੇ ਕਿ ਇਹ ਅੰਮ੍ਰਿਤਸਰ ਦੇ ਵਿੱਚ ਲੈਂਡ ਕਰੇਗਾ। ਜਹਾਜ਼ ਤੇਲ ਭਰਨ ਦੇ ਲਈ ਜਰਮਨੀ ਦੇ ਵਿੱਚ ਥੋੜ੍ਹੀ ਦੇਰ ਦੇ ਲਈ ਵੀ ਰੁਕ ਸਕਦਾ ਹੈ। ਡੋਨਲਡ ਟਰੰਪ ਦੇ ਰਾਸ਼ਟਰਪਤੀ ਬਣਦੇ ਹੀ ਉਹਨਾਂ ਨੇ ਅਮਰੀਕੀ ਇਤਿਹਾਸ ਦਾ ਸਭ ਤੋਂ ਵੱਡਾ ਦੇਸ਼ ਨਿਕਾਲੇ ਪ੍ਰੋਗਰਾਮ ਦਾ ਸ਼ੁਰੂਆਤ ਕਰ ਦਿੱਤੀ ਹੈ ਤੇ ਇਸ ਪ੍ਰੋਗਰਾਮ ਤਹਿਤ ਟਰੰਪ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਉਹਨਾਂ ਦੇ ਦੇਸ਼ ਵਾਪਸ ਭੇਜਣ ਦੀ ਪ੍ਰਤੀਕਿਰਿਆ ਵੀ ਸ਼ੁਰੂ ਕਰ ਦਿੱਤੀ ਹੈ। ਪਿਛਲੇ ਹਫ਼ਤੇ ਬਲੂਮਬਰਗ ਨੇ ਆਪਣੀ ਇੱਕ ਰਿਪੋਰਟ ਦੇ ਵਿੱਚ ਇਹ ਵੀ ਦੱਸਿਆ ਸੀ ਕਿ ਭਾਰਤ ਅਤੇ ਅਮਰੀਕਾ ਨੇ ਲਗਭਗ ਅਠਾਰਾਂ ਹਜ਼ਾਰ ਭਾਰਤੀਆਂ ਦੀ ਪਛਾਣ ਕੀਤੀ ਹੈ ਜੋ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਨੇ।
ਡੋਨਲਡ ਟਰੰਪ ਦੇ ਵੱਲੋਂ ਅਹੁਦਾ ਸੰਭਾਲਣ ਤੋਂ ਬਾਅਦ ਅਮਰੀਕੀ ਸਿਆਸਤ ਕਾਫੀ ਗਰਮਾਈ ਹੋਈ ਹੈ ਅਤੇ ਹੁਣ ਪੀਐਮ Modi ਦੇ ਵੱਲੋਂ ਡੋਨਲਡ ਟਰੰਪ ਦੇ ਨਾਲ ਮੁਲਾਕਾਤ ਕੀਤੀ ਜਾਵੇਗੀ, ਜਿਸ ਦੀ ਪੁਸ਼ਟੀ ਟਰੰਪ ਅਤੇ ਪੀਐਮ Modi ਦੇ ਵਿਚਕਾਰ ਹੋਈ ਫੋਨ ਉੱਤੇ ਗੱਲਬਾਤ ਤੋਂ ਬਾਅਦ ਹੋਈ ਹੈ। ਕਿਹਾ ਜਾ ਰਿਹਾ ਹੈ ਕਿ ਇਹ ਮੁਲਾਕਾਤ ਕਾਫੀ ਜ਼ਿਆਦਾ ਖਾਸ ਵੀ ਰਹਿਣ ਵਾਲੀ ਹੈ।
ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਸੱਦੇ ਉੱਤੇ ਪ੍ਰਧਾਨ ਮੰਤਰੀ ਨਰਿੰਦਰ Modi ਅਗਲੇ ਹਫ਼ਤੇ ਵਾਈਟ ਹਾਊਸ ਦਾ ਦੌਰਾ ਕਰਨ ਦੇ ਲਈ ਤਿਆਰ ਨੇ। ਇੱਕ ਰਿਪੋਰਟ ਦੇ ਮੁਤਾਬਕ ਇਹ ਸੱਦਾ ਸਤਾਈ ਜਨਵਰੀ ਨੂੰ ਦੋਵਾਂ ਨੇਤਾਵਾਂ ਦੇ ਵਿਚਕਾਰ ਹੋਈ ਹਾਲੀਆ ਫੋਨ ਕਾਲ ਤੋਂ ਕੁਝ ਦਿਨ ਬਾਅਦ ਆਇਆ ਹੈ, ਜਿਸ ਦੇ ਵਿੱਚ ਦੋਵਾਂ ਨੇਤਾਵਾਂ ਨੇ ਅਮਰੀਕਾ ਭਾਰਤ ਰਣਨੀਤਕ ਭਾਈਵਾਲੀ ਅਤੇ ਇੰਡੋ ਪੈਸੀਫਿਕ ਕੁਆਡ ਭਾਈਵਾਲੀਆਂ ਨੂੰ ਅੱਗੇ ਵਧਾਉਣ ਦੀ ਆਪਣੀ ਵਚਨਬੱਧਤਾ ਤੇ ਵੀ ਜ਼ੋਰ ਦਿੱਤਾ ਹੈ। ਦੱਸ ਦਈਏ, ਸਤਾਈ ਜਨਵਰੀ ਨੂੰ ਫੋਨ ਉੱਤੇ ਹੋਈ ਗੱਲਬਾਤ ਦੌਰਾਨ ਡੋਨਲਡ ਟਰੰਪ ਨੇ ਇਮੀਗ੍ਰੇਸ਼ਨ ਬਾਰੇ ਗੱਲ ਕੀਤੀ ਅਤੇ ਭਾਰਤ ਦੁਆਰਾ ਹੋਰ ਅਮਰੀਕੀ ਨਿਰਮਿਤ ਸੁਰੱਖਿਆ ਉਪਕਰਨ ਖਰੀਦਣ ਅਤੇ ਨਿਰਪੱਖ ਦੁਵੱਲੇ ਵਪਾਰਕ ਸੰਬੰਧਾਂ ਦੀ ਮਹੱਤਤਾ ਉੱਤੇ ਵੀ ਜ਼ੋਰ ਦਿੱਤਾ।
ਗੱਲਬਾਤ ਤੋਂ ਬਾਅਦ ਵਾਈਟ ਹਾਊਸ ਦੇ ਬਿਆਨ ਦੇ ਵਿੱਚ ਕਿਹਾ ਗਿਆ ਕਿ ਦੋਵਾਂ ਨੇਤਾਵਾਂ ਨੇ ਸਹਿਯੋਗ ਨੂੰ ਵਧਾਉਣ ਅਤੇ ਡੂੰਘਾ ਕਰਨ ਤੇ ਚਰਚਾ ਕੀਤੀ। ਉਹਨਾਂ ਨੇ ਹਿੰਦ ਪ੍ਰਸ਼ਾਂਤ, ਮੱਧ ਪੂਰਬ ਅਤੇ ਯੂਰਪ ਦੇ ਵਿੱਚ ਸੁਰੱਖਿਆ ਸਮੇਤ ਕਈ ਖੇਤਰੀ ਮੁੱਦਿਆਂ ਤੇ ਵੀ ਚਰਚਾ ਕੀਤੀ ਹੈ। ਇੱਥੇ ਦੱਸ ਦਈਏ ਕਿ ਡੋਨਲਡ ਟਰੰਪ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਪੀਐਮ ਮੋਦੀ ਦੇ ਨਾਲ ਇਹ ਉਹਨਾਂ ਦੀ ਪਹਿਲੀ ਮੁਲਾਕਾਤ ਹੋਵੇਗੀ ਤੇ ਕਿਹਾ ਜਾ ਰਿਹਾ ਕਿ ਇਹ ਮੁਲਾਕਾਤ ਕਾਫੀ ਜ਼ਿਆਦਾ ਅਹਿਮ ਵੀ ਹੈ, ਕਿਉਂਕਿ ਇਸ ਦੇ ਤਹਿਤ ਕਈ ਅਹਿਮ ਮੁੱਦਿਆਂ ਉੱਤੇ ਚਰਚਾ ਹੋ ਸਕਦੀ ਹੈ ਤੇ ਕਈ ਅਹਿਮ ਫੈਸਲਿਆਂ ਤੇ ਮੋਹਰ ਵੀ ਲੱਗ ਸਕਦੀ ਹੈ।
ਅਮਰੀਕਾ ਨੇ ਇੱਕ ਵਾਰ ਫਿਰ ਭਾਰਤ ਨੂੰ ਦਿਖਾ ਦਿੱਤਾ ਹੈ ਕਿ ਇਹ ਭਰੋਸੇ ਦੇ ਲਾਇਕ ਕਿਉਂ ਨਹੀਂ ਹੈ। ਦਰਅਸਲ ਅਮਰੀਕਾ ਨੂੰ ਦਸੰਬਰ ਦੋ ਹਜ਼ਾਰ ਚੌਵੀ ਤੱਕ ਭਾਰਤੀ ਫੌਜ ਨੂੰ ਛੇ ਅਪਾਚੇ ਏ ਚੌਂਹਠ ਈ ਅਟੈਕ ਹੈਲੀਕਾਪਟਰ ਦੇਣੇ ਸਨ। ਹਾਲਾਂਕਿ ਸਮਾਂ ਸੀਮਾ ਦੇ ਦੂਜੇ ਵਾਅਦੇ ਦੀ ਮਿਆਦ ਪੁੱਗਣ ਤੋਂ ਬਾਅਦ ਵੀ ਅਮਰੀਕੀ ਅਪਾਚੇ ਏ ਚੌਂਹਠ ਈ ਅਟੈਕ ਹੈਲੀਕਾਪਟਰਾਂ ਦਾ ਪਤਾ ਹਜੇ ਵੀ ਅਣਜਾਣ ਹੈ। ਭਾਰਤੀ ਫੌਜ ਪਿਛਲੇ ਗਿਆਰਾਂ ਮਹੀਨਿਆਂ ਤੋਂ ਅਮਰੀਕਾ ਤੋਂ ਅਪਾਚੇ ਹੈਲੀਕਾਪਟਰ ਦੇ ਪਹਿਲੇ ਬੈਚ ਦੀ ਉਡੀਕ ਕਰ ਰਹੀ ਹੈ। ਇਸ ਤੋਂ ਪਹਿਲਾਂ ਅਮਰੀਕਾ ਨੇ ਭਾਰਤ ਦੇ ਸਵਦੇਸ਼ੀ ਤੇਜਸ ਲੜਾਕੂ ਜਹਾਜ਼ਾਂ ਦੇ ਇੰਜਨਾਂ ਦੀ ਸਪੁਰਦਗੀ ਦੇ ਸੰਬੰਧ ਦੇ ਵਿੱਚ ਵੀ ਇਸੇ ਤਰ੍ਹਾਂ ਦੀ ਧੋਖਾਧੜੀ ਕੀਤੀ ਸੀ।
ਭਾਰਤ ਤੇ ਅਮਰੀਕਾ ਨੇ ਸਾਲ ਦੋ ਹਜ਼ਾਰ ਵੀਹ ਦੇ ਵਿੱਚ ਛੇ ਅਪਾਚੇ ਹੈਲੀਕਾਪਟਰਾਂ ਦੇ ਲਈ ਛੇ ਸੌ ਮਿਲੀਅਨ ਡਾਲਰ ਦੇ ਸੌਦੇ ਉੱਤੇ ਹਸਤਾਖਰ ਕੀਤੇ ਸੀ। ਸ਼ੁਰੂ ਦੇ ਵਿੱਚ ਇਹਨਾਂ ਅਪਾਚੇ ਹੈਲੀਕਾਪਟਰਾਂ ਨੂੰ ਜੂਨ ਦੋ ਹਜ਼ਾਰ ਚੌਵੀ ਤੱਕ ਭਾਰਤੀ ਫੌਜ ਨੂੰ ਸੌਂਪਣ ਦੀ ਯੋਜਨਾ ਸੀ। ਹਾਲਾਂਕਿ ਰੂਸ ਯੂਕਰੇਨ ਯੁੱਧ ਕਾਰਨ ਸਪਲਾਈ ਚੇਨ ਦੇ ਵਿੱਚ ਵਿਘਨ ਪੈਣ ਦਾ ਹਵਾਲਾ ਦਿੰਦੇ ਹੋਏ ਡਿਲੀਵਰੀ ਦੀ ਮਿਤੀ ਦਸੰਬਰ ਦੋ ਹਜ਼ਾਰ ਚੌਵੀ ਤੱਕ ਵਧਾ ਦਿੱਤੀ ਗਈ ਸੀ ਤੇ ਇਸ ਦੇ ਬਾਵਜੂਦ ਭਾਰਤੀ ਫੌਜ ਦੇ ਆਰਮੀ ਐਵੀਏਸ਼ਨ ਕੋਰ ਨੂੰ ਇੱਕ ਵੀ ਅਪਾਚੇ ਹੈਲੀਕਾਪਟਰ ਨਹੀਂ ਦਿੱਤਾ ਗਿਆ। ਅਸਲ ਦੇ ਵਿੱਚ ਛੇ ਅਪਾਚੇ ਹੈਲੀਕਾਪਟਰਾਂ ਨੂੰ ਤਿੰਨ ਤਿੰਨ ਦੇ ਸਮੂਹਾਂ ਦੇ ਵਿੱਚ ਭਾਰਤ ਲਿਆਉਣ ਦੀ ਯੋਜਨਾ ਸੀ। ਪਹਿਲਾ ਬੈਚ ਮਈ ਅਤੇ ਜੂਨ ਦੋ ਹਜ਼ਾਰ ਚੌਵੀ ਦੇ ਵਿਚਕਾਰ ਆਉਣਾ ਸੀ ਤੇ ਹਾਲਾਂਕਿ ਹੈਲੀਕਾਪਟਰ ਹਜੇ ਤੱਕ ਭਾਰਤ ਨਹੀਂ ਪਹੁੰਚੇ, ਜਿਸ ਕਾਰਨ ਫੌਜ ਦਾ ਪਹਿਲਾ ਅਪਾਚੇ ਸਕੁਐਡਰਨ ਹਜੇ ਤੱਕ ਨਹੀਂ ਬਣਿਆ। ਇਸ ਤਰ੍ਹਾਂ ਪਹਿਲੇ ਬੈਚ ਦੀ ਡਿਲੀਵਰੀ ਹੁਣ ਨੌਂ ਮਹੀਨਿਆਂ ਤੋਂ ਵੱਧ ਦੇਰੀ ਨਾਲ ਹੋ ਗਈ ਹੈ। ਅਮਰੀਕਾ ਨੇ ਹਜੇ ਇਹ ਨਹੀਂ ਦੱਸਿਆ ਕਿ ਉਹ ਭਾਰਤ ਨੂੰ ਅਪਾਚੇ ਹੈਲੀਕਾਪਟਰ ਦੀ ਸਪਲਾਈ ਕਦੋਂ ਸ਼ੁਰੂ ਕਰੇਗਾ। ਦੱਸ ਦਈਏ, ਅਪਾਚੇ A H sixty four E attack helicopter ਪੱਛਮੀ ਮੋਰਚੇ ਉੱਤੇ ਭਾਰਤੀ ਫੌਜ ਦੇ ਮਹੱਤਵਪੂਰਨ ਕਾਰਜਾਂ ਦਾ ਸਮਰਥਨ ਕਰ ਸਕਦੇ ਨੇ। ਇਹ ਉੱਨਤ ਹੈਲੀਕਾਪਟਰ ਆਪਣੀ ਚੁਸਤੀ, ਫਾਇਰ ਪਾਵਰ ਅਤੇ ਉੱਨਤ ਨਿਸ਼ਾਨਾ ਪ੍ਰਣਾਲੀਆਂ ਦੇ ਲਈ ਜਾਣੇ ਜਾਂਦੇ ਨੇ। ਅਪਾਚੇ ਹੈਲੀਕਾਪਟਰ ਨੂੰ ਫਲਾਈਂਗ ਟੈਂਕ ਵੀ ਕਿਹਾ ਜਾਂਦਾ ਹੈ ਤੇ ਭਾਰਤੀ ਹਵਾਈ ਸੈਨਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਏ ਇੱਕ ਵੱਖਰੇ ਸੌਦੇ ਦੇ ਤਹਿਤ ਪਹਿਲਾਂ ਹੀ ਬਾਈ ਅਪਾਚੇ ਹੈਲੀਕਾਪਟਰ ਸ਼ਾਮਲ ਕਰ ਚੁੱਕੀ ਹੈ, ਜਦੋਂ ਕਿ ਫੌਜ ਆਪਣੀਆਂ ਸਮਰੱਥਾਵਾਂ ਨੂੰ ਵਧਾਉਣ ਦੇ ਲਈ ਇੰਨਾ ਉੱਨਤ ਹਮਲਾਵਰ ਹੈਲੀਕਾਪਟਰਾਂ ਦੀ ਵੀ ਉਡੀਕ ਕਰ ਰਹੀ ਹੈ।
ਜਾਂਦੇ ਜਾਂਦੇ ਨਜ਼ਰ ਮਾਰ ਲੈਂਦੇ ਹਾਂ ਇੱਕ ਵਾਰ ਫਿਰ ਅਹਿਮ ਸੁਰਖੀਆਂ ਤੇ।
ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਭਾਰਤੀਆਂ ਦੇ ਖਿਲਾਫ ਟਰੰਪ ਦੀ ਵੱਡੀ ਕਾਰਵਾਈ, ਅਠਾਰਾਂ ਹਜ਼ਾਰ ਭਾਰਤੀ ਕੀਤੇ ਡਿਪੋਰਟ। ਪੀਐਮ Modi ਕਰਨਗੇ ਅਮਰੀਕਾ ਦਾ ਦੌਰਾ, ਬੀਤੇ ਦਿਨ ਡੋਨਲਡ ਟਰੰਪ ਦੇ ਨਾਲ ਕੀਤੀ ਸੀ ਮੁਲਾਕਾਤ।
ਭਾਰਤ ਦਾ ਅਮਰੀਕਾ ਤੋਂ ਉੱਠਿਆ ਵਿਸ਼ਵਾਸ, ਤੇਜਸ ਦੇ ਇੰਜਨ ਤੋਂ ਬਾਅਦ ਹੁਣ ਅਪਾਚੇ ਦੀ ਡਿਲੀਵਰੀ ਦੇ ਵਿੱਚ ਹੋਈ ਦੇਰੀ।
ਅਮਰੀਕਾ ਬੁਲਟਨ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।